ਨਮਸਕਾਰ, ਸਤਿ ਸ੍ਰੀ ਅਕਾਲ। ਡੇ ਐਂਡ ਨਾਈਟ ਨਿਊਜ਼ ਦੇ ਬ੍ਰੇਕਫਾਸਟ ਸ਼ੋਅ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਨਾਰਥ ਅਮਰੀਕਾ ਦੇ ਗਲੋਬਲ ਪੰਜਾਬ ਅਤੇ ਇੰਗਲੈਂਡ ਅਤੇ ਯੂਰਪ ਦੇ ਸੰਗਤ ਟੀਵੀ ਦੇ ਦਰਸ਼ਕਾਂ ਦਾ ਵੀ ਨਾਲ ਹੀ ਸਵਾਗਤ ਕਰਦੇ ਹਾਂ। ਦੋਸਤੋ, ਕਹਿੰਦੇ ਨੇ ਜਿਹੜੀਆਂ ਕੌਮਾਂ ਦਾ ਇਤਿਹਾਸ ਨਹੀਂ ਹੁੰਦਾ, ਉਹ ਕੌਮਾਂ ਦਾ ਕੋਈ ਭਵਿੱਖ ਵੀ ਨਹੀਂ ਹੁੰਦਾ। ਜੇਕਰ ਅਸੀਂ ਆਪਣੇ ਇਤਿਹਾਸ ਦੀ ਗੱਲ ਕਰੀਏ ਤਾਂ ਆਪਸੀ ਭਾਈਚਾਰੇ ਅਤੇ ਪਿਆਰ ਵਾਲੇ ਸਬੰਧਾਂ ਨੂੰ ਕਾਇਮ ਰੱਖਣ ਲਈ ਸ਼ਹਾਦਤਾਂ ਅਤੇ ਕੁਰਬਾਨੀਆਂ ਦੀ ਇੱਕ ਲੰਮੀ ਸੂਚੀ ਸਾਡੇ ਇਤਿਹਾਸ 'ਚ ਨਜ਼ਰੀ ਪੈਂਦੀ ਹੈ। ਇਹ ਇਤਿਹਾਸ ਅਸੀਂ ਛੋਟੇ ਹੁੰਦਿਆਂ ਤੋਂ ਆਪਣੀਆਂ ਮਾਵਾਂ ਅਤੇ ਦਾਦੀਆਂ ਤੋਂ ਮੌਖਿਕ ਰੂਪ 'ਚ ਵੀ ਸੁਣਦੇ ਆ ਰਹੇ ਹਾਂ ਅਤੇ ਗੁਰਦੁਆਰਿਆਂ 'ਚ ਹੁੰਦੀ ਕਥਾ ਰਾਹੀਂ ਵੀ ਸੁਣਦੇ ਆ ਰਹੇ ਹਾਂ। ਪਰ ਕੁਝ ਸਮਾਂ ਪਹਿਲਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸਿੱਖ ਇਤਿਹਾਸ ਨੂੰ ਯੋਜਨਾਬੱਧ ਢੰਗ ਨਾਲ ਦੁਬਾਰਾ ਲਿਖਾਇਆ ਜਾਏਗਾ। ਸਿੱਖਾਂ ਦੇ ਅਤੇ ਪੰਜਾਬ ਦੇ ਸੁਨਹਿਰੇ ਇਤਿਹਾਸ ਨੂੰ ਦੁਬਾਰਾ ਲਿਖਾਉਣ ਦੀ ਕੀ ਅਸਲ 'ਚ ਲੋੜ ਹੈ ਕਿ ਨਹੀਂ, ਇਸ ਸੰਬੰਧ 'ਚ ਅਸੀਂ ਗੱਲ ਕਰਾਂਗੇ ਸਿੱਖ ਚਿੰਤਕ ਭਾਈ ਬਲਦੇਵ ਸਿੰਘ ਨਾਲ। ਖਾਲਸਾ ਪੰਥ ਦੀ ਸਿਰਜਣਾ ਦੀ ਤ੍ਰੈ ਸ਼ਤਾਬਦੀ ਸਮੇਂ ਉੱਨੀ ਸੌ ਨੜਿਨਵੇਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪਣੀ ਪ੍ਰਕਾਸ਼ਨਾਂ ਅਧੀਨ ਸਿੱਖ ਇਤਿਹਾਸ ਦੀ ਹਿੰਦੀ ਭਾਸ਼ਾ 'ਚ ਛਪਾਈ ਗਈ ਪੁਸਤਕ ਸਾਡੀ ਗੱਲਬਾਤ ਦਾ ਕੇਂਦਰ ਬਿੰਦੂ ਰਹੇਗੀ। ਅੱਜ ਅਸੀਂ ਭਾਈ ਬਲਦੇਵ ਸਿੰਘ ਨਾਲ ਗੱਲ ਕਰਾਂਗੇ ਤੇ ਸਾਡੀ ਗੱਲਬਾਤ ਦਾ ਧੁਰਾ ਰਹੇਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਿੱਖੀ ਦੇ ਪ੍ਰਚਾਰ ਬਾਰੇ ਜੋ ਕਿਤਾਬਾਂ ਪ੍ਰਕਾਸ਼ਿਤ ਕੀਤੀਆਂ ਜਾਂਦੀਆਂ ਸਨ। ਉਹ ਕਿਤਾਬ ਇੱਕ ਉੱਨੀ ਸੌ ਨੜਿਨਵੇਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਾਲਸਾ ਤ੍ਰੈ ਸ਼ਤਾਬਦੀ ਜਸ਼ਨਾਂ ਨੂੰ ਮਨਾਉਣ ਮੌਕੇ ਇੱਕ ਜਾਰੀ ਕੀਤੀ ਸੀ, ਪ੍ਰਕਾਸ਼ਿਤ ਕੀਤੀ ਸੀ। ਹਿੰਦੀ ਦੇ ਵਿੱਚ ਇਹ ਪੁਸਤਕ ਪ੍ਰਕਾਸ਼ਿਤ ਕੀਤੀ ਸੀ ਜਿਸ ਦਾ ਨਾਮ ਸੀ ਸਿੱਖ ਇਤਿਹਾਸ। ਬਲਦੇਵ ਸਿੰਘ ਜੀ, ਤੁਹਾਡਾ ਸਟੂਡੀਓ 'ਚ ਬਹੁਤ-ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਸ ਪੁਸਤਕ ਤੇ ਲੰਬੇ ਸਮੇਂ ਤੋਂ ਆਵਾਜ਼ ਉਠਾਉਂਦੇ ਆ ਰਹੇ ਹੋ ਕਿ ਇਹ ਪੁਸਤਕ ਜਿਹੜੀ ਹੈ ਕਾਫੀ ਵਿਵਾਦਗ੍ਰਸਤ ਪੁਸਤਕ ਹੈ। ਇਸ ਨੂੰ ਸਿੱਖ ਧਰਮ ਦੇ ਵਿੱਚ ਜਿਹੜੇ ਸਾਡੇ ਗੁਰੂ ਸਾਹਿਬਾਨ ਨੇ ਉਸ ਦੇ ਲਈ ਕਾਫੀ ਭੱਦੀ ਭਾਸ਼ਾ ਦਾ ਪ੍ਰਯੋਗ ਕੀਤਾ ਗਿਆ, ਆਪੱਤੀਜਨਕ ਜਿਹੜੀ ਭਾਸ਼ਾ ਉਹ ਵਰਤੀ ਗਈ ਹੈ। ਤੁਸੀਂ ਇਸ ਦਾ ਖੁਲਾਸਾ ਕਿਵੇਂ ਕਰਦੇ ਹੋ?
ਇਸ ਤਰ੍ਹਾਂ ਜੀ, ਇਸ ਕਿਤਾਬ ਦੀ ਜਿਹੜੀ ਸ਼ੁਰੂਆਤ ਹੈ ਇਹ ਗੁਰੂ ਨਾਨਕ ਪਾਤਸ਼ਾਹ ਤੋਂ ਹੁੰਦੀ ਹੈ। ਇਹਦਾ ਨਾਂ ਸਿੱਖ ਇਤਿਹਾਸ ਹੈ ਔਰ ਇਹਦੀ ਪ੍ਰਕਾਸ਼ਕ ਜਿਹੜੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਹੈ ਔਰ ਉੱਨੀ ਸੌ ਨੜਿਨਵੇਂ ਵਿੱਚ ਇਹ ਮਤਾ ਪੈ ਕੇ ਕਿਤਾਬ ਛਪੀ ਹੈ। ਔਰ ਇਸ ਕਿਤਾਬ ਦੀ ਜੋ ਸ਼ੁਰੂਆਤ ਹੁੰਦੀ ਹੈ ਗੁਰੂ ਨਾਨਕ ਪਾਤਸ਼ਾਹ ਤੋਂ। ਗੁਰੂ ਨਾਨਕ ਪਾਤਸ਼ਾਹ ਬਾਰੇ ਇਸ ਕਿਤਾਬ 'ਚ ਲਿਖਿਆ ਹੈ, ਨਾਨਕ ਕਾ ਗੁਰੂ ਏਕ ਮੁਸਲਮਾਨ ਥਾ, ਨਾਨਕ ਮੁਗਲੋਂ ਕੋ ਭਾਰਤ ਮੇਂ ਲਾਇਆ, ਨਾਨਕ ਮਰ ਗਿਆ ਅੰਗਦ ਆ ਗਿਆ, ਅੰਗਦ ਮਰ ਗਿਆ ਅਮਰਦਾਸ ਆ ਗਿਆ।
ਹੂੰ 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 ਹੂੰ
ਇਹ ਇਸ ਕਿਤਾਬ ਦੀ ਸ਼ਬਦਾਵਲੀ ਹੈ, ਇਹਦੇ ਵਿੱਚ ਜੋ ਲਿਖਿਆ ਮੈਂ ਉਹ ਬਿਆਨ ਕਰ ਰਿਹਾ।
ਹੂੰ ਹੂੰ
ਔਰ ਇਸੇ ਤਰ੍ਹਾਂ ਗੁਰੂ ਅਰਜਨ ਦੇਵ ਪਾਤਸ਼ਾਹ ਬਾਰੇ ਲਿਖਿਆ ਹੈ ਕਿ ਅਰਜਨ ਨੇ ਆਤਮ ਹੱਤਿਆ ਕਰੀ ਥੀ और अर्जन के मरने के बाद हरगोबिंद का दिमागी संतुलन खो गया था।
ਹੂੰ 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 ਹੂੰ
हरगोबिंद बहुत डरपोक आदमी था। वो जब सोता था उस वक्त साठ बंदूकधारी उसके पहरे पर खड़े रहते थे।
ਹੂੰ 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 ਹੂੰ
ਇਸੇ ਤਰ੍ਹਾਂ ਗੁਰੂ ਹਰ ਰਾਏ ਪਾਤਸ਼ਾਹ ਬਾਰੇ ਜੋ ਲਿਖਿਆ, ਸਤਵੇਂ ਪਾਤਸ਼ਾਹ ਬਾਰੇ, ਉਹਦੇ ਬਾਰੇ ਲਿਖਿਆ ਹੈ ਕਿ हर राय के दो बेटे थे। जब हर राय मरा उस वक्त बड़े बेटे राम राय की उम्र पंद्रह वर्ष की थी और छोटे बेटे हर कृष्ण की उम्र छह वर्ष की थी।
ਹੂੰ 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 ਹੂੰ
लेकिन बड़े बेटे राम राय को गद्दी इसलिए नहीं दी गई क्योंकि वो नौकरानी के पेटों था।
ਹੂੰ ਹੂੰ ਤੇ ਅਜਿਹੀਆਂ ਬਹੁਤ ਜ਼ਿਆਦਾ ਇਤਰਾਜ਼ਯੋਗ ਗੱਲਾਂ ਹੈਗੀਆਂ ਨੇ ਜਿਹੜੀਆਂ ਸਾਡੇ ਗੁਰੂ ਸਾਹਿਬਾਨ ਬਾਰੇ, ਇਸ ਦੇ ਬਾਰੇ ਤੁਸੀਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਨਹੀਂ ਮਿਲੇ ਹੈਗੇ?
ਇਸ ਦੇਖੋ ਜੀ, ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਬਹੁਤ ਵਾਰ ਮਿਲ ਚੁੱਕਾ ਔਰ ਤੁਸੀਂ ਉਹ ਜੋ ਮੈਂ ਮਿਲਿਆ, ਜੋ ਮੇਰੀ ਮਿਲਣੀ ਹੋਈ ਆ ਜਥੇਦਾਰ ਅਕਾਲ ਤਖਤ ਸਾਹਿਬ ਨਾਲ, ਇਹ ਕਿਤਾਬ ਲੈ ਕੇ ਮੈਂ ਕਿਤਾਬ ਵਿਖਾ ਰਿਹਾ। ਇਹ YouTube ਦੇ ਉੱਤੇ ਵੀ ਮੇਰੀ ਸਟੋਰੀ ਜਿਹੜੀ ਪਈ ਹੋਈ ਹੈ। ਮੇਰੇ ਨਾਲ ਹੋਰ ਵੀ ਬਹੁਤ ਸਾਰੇ ਸਿੰਘ ਸਨ ਜਿਨ੍ਹਾਂ ਤੋਂ ਅਸੀਂ ਜਾ ਕੇ ਅਕਾਲ ਤਖਤ ਦੇ ਜਥੇਦਾਰ ਕੋਲ ਗੱਲ ਕੀਤੀ, ਬੇਨਤੀ ਕੀਤੀ ਵੀ ਸਿੰਘ ਸਾਹਿਬ, ਸਿੱਖ ਇਤਿਹਾਸ ਨਾਂ ਦੀ ਇਸ ਕਿਤਾਬ ਦੇ ਵਿੱਚ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਨੇ ਗੁਰੂ ਕੀਆਂ ਗੋਲਕਾਂ ਦੀ ਮਾਇਆ ਨਾਲ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ ਸੀ, ਉਹਨੇ ਗੁਰੂਆਂ ਦੇ ਖਿਲਾਫ ਆ ਲਿਖ ਦਿੱਤਾ।
ਹੂੰ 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 ਹੂੰ
ਪਰ ਜਥੇਦਾਰ ਨੇ ਅੱਗੋਂ ਕੋਈ ਸੰਤੁਸ਼ਟ ਮਤਲਬ ਜਵਾਬ ਨਹੀਂ ਦਿੱਤਾ। ਕਹਿਣ ਲੱਗਾ ਜੀ ਇਹ ਕਿਤਾਬ ਵਾਪਸ ਲੈ ਲਈ ਹੈ। ਮੈਂ ਕਿਹਾ ਜੀ
ਵੈਸੇ ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਹੋ, ਕਿਤਾਬ ਮੈਂ ਦੇਖੀ ਹੈ, ਤੁਹਾਡੇ ਹੱਥ ਦੇ ਵਿੱਚ ਦੇਖੀ ਹੈ, ਤੇ ਇਹ ਇੱਕ ਵਾਰ ਤਾਂ ਯਕੀਨ ਨਹੀਂ ਆਉਂਦਾ ਇਸ ਨੂੰ ਦੇਖ ਕੇ ਕਿ ਸਾਡੀ ਸਿੱਖਾਂ ਦੀ ਸਿਰਮੌਰ ਜਿਹੜੀ ਸੰਸਥਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਇਸ ਤਰ੍ਹਾਂ ਦੀ ਕਿਤਾਬ ਪ੍ਰਕਾਸ਼ਿਤ ਕਰਵਾ ਸਕਦੀ ਹੈ।
ਜੀ ਵੇਖੋ, ਹੁਣ ਤਾਂ ਤੁਹਾਡੇ ਸਾਹਮਣੇ ਆ ਕਿਤਾਬ। ਹੁਣ ਤਾਂ ਜੇ ਤਾਂ ਪਾਸੇ ਹੁੰਦੀ ਤਾਂ ਹੋ ਸਕਦਾ ਹੈ ਕਿ ਤੁਸੀਂ ਇਹ ਯਕੀਨ ਨਹੀਂ ਕਰਨਾ, ਕਿਉਂਕਿ ਮੈਂ ਜਿਸ ਵੀ ਬੰਦੇ ਨਾਲ ਗੱਲ ਕਰਦਾ ਉਹ ਬੰਦਾ ਮੰਨਣ ਨੂੰ ਤਿਆਰ ਨਹੀਂ। ਇਹ ਦੇਖੋ ਸਿੱਖ ਇਤਿਹਾਸ, ਤੇ ਇਹ ਜਿਹੜਾ ਲੋਗੋ ਹੈ ਇਹ ਸ਼੍ਰੋਮਣੀ ਗੁਰ ਧਰਮ ਪ੍ਰਚਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੈ। ਇਹ ਸੈਕਟਰੀ ਦਾ ਨਾਮ ਹੈ ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅੰਮ੍ਰਿਤਸਰ।
ਹੂੰ ਹੂੰ
ਅਰੇ
ਹਾਂ, ਬਿਲਕੁਲ ਬਿਲਕੁਲ ਠੀਕ ਹੈ। ਇਹ ਪਿਛਲੇ ਕਾਫੀ ਸਾਲਾਂ ਤੋਂ ਇਹ ਇਹਦੇ ਬਾਰੇ ਤੁਸੀਂ ਤਾਂ ਗੱਲ ਕਰਦੇ ਰਹੇ ਹੋ, ਪਰ ਇਹ ਜਿਹੜਾ ਮੁੱਦਾ ਹੈਗਾ ਤੁਹਾਡੇ ਵੱਲੋਂ ਉਠਾਇਆ ਜਾ ਰਿਹਾ ਹੈ, ਇਸ ਨੂੰ ਸਿੱਖਾਂ ਦੀ ਸਿਰਮੌਰ ਸੰਸਥਾ ਜਾਂ ਸਿੱਖਾਂ ਦੇ ਜਿਹੜੇ ਪ੍ਰਮੁੱਖ ਆਗੂ ਨੇ ਉਹਨਾਂ ਵੱਲੋਂ ਕਿਉਂ ਨਹੀਂ ਇਸ ਤੇ ਧਿਆਨ ਦਿੱਤਾ ਗਿਆ?
ਦੇਖੋ, ਇਹ ਇਸ ਕਰਕੇ ਨਹੀਂ ਧਿਆਨ ਦਿੱਤਾ ਜਾ ਰਿਹਾ ਕਿ ਅੱਜ ਸਾਰਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਾਂ ਰਾਜ ਸੱਤਾ ਤੇ ਜਾਂ ਅਕਾਲੀ ਪਾਰਟੀ ਜਿਹੜੀ ਆ ਸਿੱਖਾਂ ਦੀ ਜਿਹੜੀ ਆਪਣੇ ਆਪ ਨੂੰ ਮਤਲਬ ਕਿ ਇਹ ਨੁਮਾਇੰਦਾ ਜਮਾਤ ਸੀ, ਉਹ ਤੇ ਸਾਰਿਆਂ ਤੇ ਕਬਜ਼ਾ ਬਾਦਲ ਦਾ।
ਹੂੰ ਹੂੰ ਹੂੰ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਨੇ ਉਹ ਇੱਕ ਸਿੱਖ ਨਹੀਂ, ਆਰਐਸਐਸ ਦਾ ਇੱਕ ਵਿੰਗ ਨੇ।
ਹੂੰ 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 ਹੂੰ
ਆਰਐਸਐਸ ਜਿਹੜੀ ਹੈ ਉਹ ਇਸ ਗੱਲ ਨੂੰ ਨਹੀਂ ਬਰਦਾਸ਼ਤ ਕਰਦੀ ਕਿਉਂਕਿ ਜਿਹੜੀ ਆ ਵੀ ਇਹ ਸਿੱਖ ਜਿਹੜੀ ਇੱਕ ਵੱਖਰੀ ਕੌਮ ਹੈ। ਇਸ ਕਰਕੇ ਇਹ ਸਰਦਾਰ ਬਾਦਲ ਦੇ ਦਬਾਅ ਥੱਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਜਥੇਦਾਰ ਅਕਾਲ ਤਖਤ, ਇਹ ਸਾਰੇ ਉਹਦੇ ਦਬਾਅ ਥੱਲੇ ਨੇ, ਜਿਸ ਕਰਕੇ
ਹੂੰ ਹੂੰ ਬਾਦਲ ਤਾਂ ਫਖਰੇ ਕੌਮ ਦੀ ਉਹਨਾਂ ਨੂੰ ਉਪਾਧੀ ਵੀ ਦਿੱਤੀ ਹੈ, ਤੇ ਉਹ ਫੇਰ ਮੈਨੂੰ ਨਹੀਂ ਲੱਗਦਾ ਕਿ ਬਾਦਲ ਸਾਹਿਬ ਤਾਂ ਇੰਨੇ ਸਿੱਖਾਂ ਦੇ ਨੇਤਾ ਨੇ।
ਵੇਖੋ ਬੜੀ ਹੈਰਾਨਗੀ ਦੀ ਗੱਲ ਹੈ, ਜੇ ਹੁਣ ਤੁਹਾਡੇ ਕੋਲ ਇਹ ਸਾਰੇ ਸਬੂਤ ਹੋਣ ਦੇ ਬਾਵਜੂਦ ਵੀ ਜੇ ਤੁਸੀਂ ਹੁਣ ਨਾ ਮੰਨੋਗੇ ਤੇ ਮੇਰਾ ਮੇਰੇ ਕੋਲ ਕੀ ਇਲਾਜ ਹੈ?
ਹੂੰ
ਆਹ ਸਾਰੀਆਂ ਚੀਜ਼ਾਂ ਮੈਂ ਇਹ ਦੇਖੋ, ਇਹ ਜਿਹੜਾ ਮੈਂ ਪਟੀਸ਼ਨ ਪਾਈ ਸੀ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚ ਦੋ ਹਜ਼ਾਰ ਸੱਤ ਚ, ਔਰ ਇਸ ਕਿਤਾਬ ਦੇ ਬਾਰੇ ਜਿਹੜੀ ਮੇਰੀ ਪਟੀਸ਼ਨ ਹੈ ਇਹ ਗੁਰਦੁਆਰਾ ਜੁਡੀਸ਼ੀਅਲ ਕੋਰਟ ਨੇ ਖਾਰਜ ਕੀਤੀ ਹੈ। ਤੇ ਇਹਦੇ ਵਿੱਚ ਉਹ ਕੀ ਲਿਖਦੇ ਨੇ ਕਿ ਕਹਿੰਦੇ ਨੇ ਕਿ ਇਹ ਜਿਹੜੀ ਕਿਤਾਬ ਹੈ ਤੁਸੀਂ ਛੇ ਸਾਲ ਬਾਅਦ ਇਹ ਕਿਤਾਬ ਲੈ ਕੇ ਆਏ ਹੋ, ਕਿਉਂਕਿ ਉੱਨੀ ਸੌ ਨੜਿਨਵੇਂ ਚ ਇਹਦੀ ਪ੍ਰਕਾਸ਼ਨਾ ਹੋਈ, ਮੇਰੇ ਕੋਲ ਆਈ ਦੋ ਹਜ਼ਾਰ ਸੱਤ ਚ, ਤੇ ਮੈਂ ਉਸੇ ਟਾਈਮ ਤੇ ਜੁਡੀਸ਼ੀਅਲ ਕੋਰਟ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਅਗੇਂਸਟ ਜਿਹੜਾ ਸੀ ਉਹ ਕੇਸ ਪਾ ਦਿੱਤਾ। ਜਦੋਂ ਮੈਂ ਕੇਸ ਪਾਇਆ, ਸੱਤ ਸਾਲ ਮੇਰਾ ਕੇਸ ਚੱਲਿਆ ਔਰ ਦੋ ਹਜ਼ਾਰ ਤੇਰਾਂ ਦੇ ਵਿੱਚ ਆ ਕੇ ਇਹ ਜੁਡੀਸ਼ ਗੁਰਦੁਆਰਾ ਜੁਡੀਸ਼ੀਅਲ ਕੋਰਟ ਜਿਹੜੀ ਆ ਉਹ ਮੇਰੀ ਪਟੀਸ਼ਨ ਖਾਰਜ ਕਰਦੀ ਆ। ਆਬਜੈਕਸ਼ਨ ਕੀ ਲਾਉਂਦੀ ਹੈ ਕਿ ਇਹ ਜਿਹੜੀ ਹੈਗੀ ਆ ਆਪਣਾ ਤੁਸੀਂ ਕਿਤਾਬ ਜਿਹੜੀ ਆ ਛੇ ਸਾਲ ਪਹਿਲਾਂ ਛਪੀ ਸੀ ਤੇ ਤੁਸੀਂ ਇਹ ਲੇਟ ਆਏ ਜੇ ਉੱਨੀ ਸੌ ਨੜਿਨਵੇਂ ਤੇ ਇਹ ਸਾਲ ਆ ਗਿਆ, ਤੇ ਇਸ ਕਰਕੇ ਤੁਹਾਡੀ ਪਟੀਸ਼ਨ ਜਿਹੜੀ ਖਾਰਜ ਕੀਤੀ ਜਾਂਦੀ ਆ। ਔਰ ਮੈਂ ਉੱਥੇ ਜੱਜ ਸਾਹਿਬ ਨੂੰ ਇਹ ਗੱਲ ਕਹੀ, ਮੈਂ ਜੱਜ ਸਾਹਿਬ ਜੇ ਮੇਰੀ ਪਟੀਸ਼ਨ ਤੁਸੀਂ ਇਹ ਲੇਟ ਆਉਣ ਤੇ ਖਾਰਜ ਕਰ ਰਹੇ ਜੇ, ਤੁਸੀਂ ਸੱਤ ਸਾਲ ਕਿਸ ਗੱਲ ਤੇ ਲਾਏ ਆ? ਜੇ ਮੇਰੀ ਪਟੀਸ਼ਨ ਨਹੀਂ ਸੀ ਬਣਦੀ ਵੀ ਮੈਂ ਲੇਟ ਆਇਆ ਤੁਹਾਡੇ ਕੋਲੇ, ਤੇ ਫਿਰ ਤੁਸੀਂ ਮੇਰੀ ਜਦੋਂ ਮੈਂ ਤੁਹਾਡੇ ਕੋਲ ਆਇਆ ਸੀ ਉਦੋਂ ਹੀ ਖਾਰਜ ਕਰ ਦਿੰਦੇ ਹੋ। ਮੈਨੂੰ ਸੱਤ ਸਾਲ ਤੁਸੀਂ ਤਰੀਕਾਂ ਪਵਾ ਕੇ ਤੇ ਇਹ ਜਿਹੜਾ ਅੱਜ ਤੁਸੀਂ ਮੇਰੀ ਪਟੀਸ਼ਨ ਖਾਰਜ ਕਰਦੇ ਜੇ, ਮੈਂ ਪੱਲਿਓਂ ਖਰਚ ਕਰਕੇ ਤੇ ਇਹ ਧੱਕੇ ਖਾ ਕੇ ਤੇ ਇਹ ਕੌਮ ਦੀ ਜਿਹੜੀ ਆਵਾਜ਼ ਆ, ਕੌਮ ਤੱਕ ਇਹ ਆਵਾਜ਼ ਜਿਹੜੀ ਆ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਸ ਤਰ੍ਹਾਂ ਸਿੱਖ ਧਰਮ ਤੇ ਹਮਲੇ ਕਰ ਰਹੀ ਆ, ਸਿੱਖ ਕੌਮ ਨੂੰ ਖਤਮ ਕਰਨ ਦੀ ਨੀਅਤ ਨਾਲ ਆਰਐਸਐਸ ਦਾ ਇੱਕ ਵਿੰਗ ਬਣ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਦਬਾਅ ਥੱਲੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਿਤਾਬ ਛਪਾਈ ਆ, ਤੇ ਇਹ ਪਰਦਾਫਾਸ਼ ਕਰਨ ਵਾਸਤੇ ਆਇਆ ਤੇ ਤੁਸੀਂ ਮੈਨੂੰ ਸੱਤ ਸਾਲ ਧੱਕੇ ਖਵਾ ਕੇ ਤੇ ਅੱਜ ਮੇਰਾ ਕੇਸ ਖਾਰਜ ਕੀਤਾ। ਸੋ ਮੈਂ ਇਹਦਾ ਕੋਈ ਕਿਸੇ ਕੋਲੇ ਕੋਈ ਜਵਾਬ ਜਿਹੜਾ ਉਹ ਨਹੀਂ।
ਇਹ ਜਿਹੜਾ ਕੇਸ ਹੈ ਤੁਸੀਂ ਬਾਖੂਬੀ ਅੱਗੇ ਲੈ ਕੇ ਜਾ ਰਹੇ ਹੋ, ਪਰ ਦੇਖੋ ਜਿਹੜੀ ਗੱਲ ਹੈਗੀ ਹੈ ਸੱਤ ਸਾਲ ਦੀ ਉਹਨਾਂ ਨੇ ਗੱਲ ਕੀਤੀ ਹੈ। ਹੁਣ ਸੱਤ ਸਾਲ ਦੀ ਉਹਨਾਂ ਨੇ ਛੇ ਸਾਲ ਦੇਰੀ ਬਾਅਦ ਤੁਹਾਡਾ ਕੇਸ ਲਿਆਉਣ ਲਈ ਤੁਸੀਂ ਉਹਨਾਂ ਨੇ ਇਤਰਾਜ਼ ਕੀਤਾ, ਤਾਂ ਕਰਕੇ ਪਟੀਸ਼ਨ ਖਾਰਜ ਕੀਤੀ ਹੈ।
ਜੀ।
ਪਰ ਕੀ ਉਹ ਛੇ ਸਾਲ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਪੜ੍ਹੀ ਜਾਂ ਹਿੰਦੀ ਦੇ ਵਿੱਚ ਹੈ, ਕਾਫੀ ਜਿਹੜੇ ਗੈਰ ਸਿੱਖਾਂ ਨੇ ਵੀ ਪੜ੍ਹੀ ਹੋਏਗੀ, ਤਾਂ ਇੱਕ ਸਿੱਖ ਧਰਮ ਦੀ ਜਿਹੜੀ ਵਿਚਾਰਧਾਰਾ ਉਸ ਨੂੰ ਨੁਕਸਾਨ ਨਹੀਂ ਪਹੁੰਚਦਾ ਉਸ ਦੇ ਨਾਲ?
ਦੇਖੋ, ਇਹ ਜਿਹੜੀ ਕਿਤਾਬ ਹੈ ਇਹ ਕਿਤਾਬ ਇੱਕ ਬੜੀ ਸਾਜ਼ਿਸ਼ ਦੇ ਤਹਿਤ ਛਪਾਈ ਗਈ ਆ।
ਹੂੰ ਹੂੰ ਹੂੰ
ਇਹ ਕਿਤਾਬ ਹਿੰਦੀ ਭਾਸ਼ਾ 'ਚ ਛਪੀ ਹੈ।
ਹੂੰ
ਉੱਨੀ ਸੌ ਨੜਿਨਵੇਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਇਹ ਜਿਹੜੀ ਕਿਤਾਬ ਸੀ ਆਰਐਸਐਸ ਨੇ ਛਪਵਾਈ ਆ। ਹਰ ਗੱਲ ਜਿਸ ਬੰਦੇ ਨਾਲ ਵੀ ਗੱਲ ਕਰਦੀ ਉਹ ਕਹਿੰਦੀ ਜੀ ਇਹ ਸ਼੍ਰੋਮਣੀ ਕਮੇਟੀ, ਜਿਵੇਂ ਤੁਸੀਂ ਮੇਰੇ ਤੇ ਸਵਾਲ ਕੀਤਾ ਵੀ ਸ਼੍ਰੋਮਣੀ ਕਮੇਟੀ ਇਸ ਤਰ੍ਹਾਂ ਕਰ ਨਹੀਂ ਸਕਦੀ, ਬਾਦਲ ਸਾਹਿਬ ਇਸ ਤਰ੍ਹਾਂ ਨਹੀਂ ਕਰ ਸਕਦੇ, ਪਰ ਮੈਂ ਤੁਹਾਨੂੰ ਥੋੜੇ ਲਫ਼ਜ਼ਾਂ ਦੇ ਵਿੱਚ ਇਹ ਗੱਲ ਦੱਸਣੀ ਚਾਹੁੰਦਾ ਹਾਂ ਕਿ ਇਹ ਕਿਤਾਬ ਆਰਐਸਐਸ ਨੇ ਛਪਵਾਈ ਆ। ਕਿਉਂ ਛਪਵਾਈ ਆ? ਉਹਦਾ ਕਾਰਨ ਇਹ ਹੈ ਕਿ ਸਿੱਖ ਆਪਣੇ ਆਪ ਨੂੰ ਵੱਖਰੀ ਕੌਮ ਕਹਿਣ ਤੋਂ ਨਹੀਂ ਹਟਦੇ। ਉਹਨਾਂ ਨੇ ਵਿਚਾਰ ਕੀਤੀ ਵੀ ਇਹ ਕਿਸ ਤਰੀਕੇ ਨਾਲ ਹਟ ਸਕਦੇ ਆ। ਉੱਥੇ ਉਹਨਾਂ ਨੇ ਬੈਠਾ ਵਿਚਾਰ ਕੀਤੀ ਵੀ ਇਹ ਲੋਕ ਜਿੰਨਾ ਚਿਰ ਇਹਨਾਂ ਦਾ ਧਰਮ ਗ੍ਰੰਥ, ਜਿਹਨੂੰ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤੌਰ ਤੇ ਮੰਨਦੇ ਹਾਂ ਔਰ ਸਾਡਾ ਧਰਮ ਹੈ, ਇਸ਼ਟ ਹੈ, ਉਹਨੂੰ ਇਹ ਕਹਿੰਦੇ ਨੇ ਵੀ ਜਿੰਨਾ ਚਿਰ ਇਹ ਮੰਨਣੋਂ ਨਹੀਂ ਹਟਣਗੇ ਓਨਾ ਚਿਰ ਇਹ ਆਪਣੇ ਆਪ ਨੂੰ ਵੱਖਰੀ ਕੌਮ ਗਿਣਦੇ ਨਹੀਂ ਹਟ ਸਕਦੇ।
ਬਲਦੇਵ ਸਿੰਘ ਜੀ, ਸਾਡੇ ਨਾਲ ਇੱਕ ਕਾਲਰ ਜੁੜੇ ਹੋਏ ਨੇ, ਅਸੀਂ ਦੇਖਦੇ ਹਾਂ ਉਹ ਕੀ ਕਹਿੰਦੇ ਨੇ। ਹੈਲੋ ਹੈਲੋ ਮੈਨੂੰ ਲੱਗਦਾ ਆਵਾਜ਼ ਨਹੀਂ ਆ ਰਹੀ। ਤੁਸੀਂ ਤੁਸੀਂ ਗੱਲ ਕਰ ਰਹੇ ਸੀ ਆਪਣੇ ਧਰਮ ਦੀ। ਹੁਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਥੋੜੀ ਦੇਰ ਪਹਿਲਾਂ ਐਲਾਨ ਕੀਤਾ ਗਿਆ ਕਿ ਸਿੱਖਾਂ ਦਾ ਜਿਹੜਾ ਇਤਿਹਾਸ ਹੈ ਉਸ ਨੂੰ ਦੁਬਾਰਾ ਲਿਖਾਇਆ ਜਾਏਗਾ।
ਹਾਂਜੀ, ਲਿਖਾਉਣਗੇ। ਇਹ ਕਿਸ ਤਰ੍ਹਾਂ ਦਾ ਲਿਖਾਉਣਗੇ, ਜਿਹੜੀ ਆ ਤੁਹਾਡੇ ਕੋਲੇ ਮਿਸਾਲ ਸਾਹਮਣੇ, ਕਿਉਂਕਿ ਇਹ ਇਸ ਟਾਈਮ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜਾ ਕਬਜ਼ਾ ਹੈ ਉਹ ਆਰ ਐਸ ਐਸ ਦਾ। ਇਹ ਸਿਰਫ ਵੇਖਣ ਨੂੰ ਜਿਹੜੇ ਨੇ ਇਹ ਭੇਖੀ ਸਿੱਖ ਨੇ, ਅਵਤਾਰ ਸਿੰਘ ਮੱਕੜ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ।
ਹੂੰ ਹੂੰ ਚਲੋ ਉਹ ਉਹ ਸਾਡੀ ਸਾਡੀ ਸਿਰਮੌਰ ਸੰਸਥਾ ਦੇ ਉਹ ਆਗੂ ਨੇ, ਅਸੀਂ ਉਹਨਾਂ ਲਈ ਐਦਾਂ ਦੇ ਸ਼ਬਦ ਨਹੀਂ ਵਰਤ ਸਕਦੇ ਕਿਉਂਕਿ ਉਹ ਚਾਹੇ ਜੋ ਵੀ ਹੈ ਉਹ ਵੋਟਾਂ ਪਾਈਆਂ ਨੇ ਸਿੱਖਾਂ ਨੇ ਉਹਨਾਂ ਨੂੰ ਸਾਰਿਆਂ ਨੂੰ, ਤੇ ਆਪਾਂ ਐਦਾਂ ਦੀ ਭਾਸ਼ਾ ਨਾ ਵਰਤੀਏ, ਆਪਾਂ ਮੁੱਦੇ ਦੇ ਉੱਤੇ ਰਹੀਏ। ਜਿਹੜਾ ਜਿਹੜੀ ਗੱਲਬਾਤ ਹੈਗੀ ਹੈ ਇਤਿਹਾਸ ਲਿਖਾਉਣ ਦੀ ਗੱਲ ਕੀਤੀ ਹੈ, ਅਸੀਂ ਗੱਲ ਕਰਾਂਗੇ ਤੁਹਾਡੇ ਨਾਲ। ਸਾਡੇ ਨਾਲ ਕਾਲਰ ਜੁੜੇ ਹੋਏ ਨੇ, ਪਹਿਲਾਂ ਦੇਖ ਲਈਏ ਉਹ ਕੀ ਕਹਿੰਦੇ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ, ਰਘਬੀਰ ਸਿੰਘ ਡੋੜ ਬੋਲਦਾ ਜੀ।
ਰਘਵੀਰ ਸਿੰਘ ਜੀ, ਸਵਾਗਤ ਹੈ ਤੁਹਾਡਾ। ਕੀ ਗੱਲ ਕਰਨੀ ਚਾਹੁੰਦੇ ਹੋ?
ਸਰ ਜੀ, ਮੈਂ ਇਹ ਕਹਿਣਾ ਚਾਹੁੰਦਾ ਵੀ ਜਿਹੜੀ ਸ਼੍ਰੋਮਣੀ ਕਮੇਟੀ ਆ ਨਾ, ਇਹ ਇੱਕ ਸਰਕਾਰੀ ਇਸ਼ਾਰੇ ਤੇ ਚੱਲਦੀ ਆ।
ਹਾਂਜੀ
ਆਰਐਸਐਸ ਸਦਾ ਹੀ ਇਹਦੇ ਤੇ ਰਲਗੱਡ ਕਰੀ ਜਾਂਦੀ ਆ, ਕਿਤਾਬ ਸਿੱਖ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰਦੇ ਆ। ਤੇ ਮੈਂ ਸਰਸਾ ਸਾਹਿਬ ਦਾ ਧੰਨਵਾਦ ਕਰਦਾ, ਜਿਹੜੇ ਇਹਨਾਂ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਉਜਾਗਰ ਕਰਦੇ ਰਹਿੰਦੇ ਆ ਵਾਰੀ-ਵਾਰੀ, ਭਾਵੇਂ ਉਹ ਇਸ ਤਰੀਕੇ ਦਾ ਭਰੂਣ ਹੱਤਿਆ ਦਾ ਹੋਵੇ।
ਹਾਂਜੀ ਰਘਵੀਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ। ਤੁਹਾਡੀ ਜਿਹੜੀ ਗੱਲ ਹੈ ਭਾਈ ਬਲਦੇਵ ਸਿੰਘ ਜੀ ਸੁਣ ਰਹੇ ਨੇ, ਇਹ ਵੀ ਸਾਰੇ ਗੱਲ ਤਾਂ ਉਹੀ ਕਹਿੰਦੇ ਨੇ, ਪਰ ਆਪਾਂ ਇਸ ਜਿਹੜਾ ਨੁਕਤਾ ਇਸ ਤੋਂ ਗੁਰੇਜ਼ ਹੀ ਕਰਨਾ ਚਾਹੀਦਾ ਆਪਾਂ ਨੂੰ। ਤੁਸੀਂ ਪੰਨਾ ਨੰਬਰ ਦੱਸੇ ਨੇ ਨਾਲ ਨਾਲ ਸਾਰੇ ਕਿ ਸਾਡੇ ਨਾਲ ਦ੍ਰਿਸ਼ ਚੱਲ ਰਹੇ ਨੇ, ਜਿਵੇਂ ਕਿ ਲਿਖਿਆ ਕਿ ਅਰਜਨ ਨੇ ਆਤਮ ਹੱਤਿਆ ਕੀਤੀ ਹੈ, ਇਸ ਕਿਤਾਬ ਦੇ ਵਿੱਚ ਜ਼ਿਕਰ ਹੈ, ਪੰਨਾ ਨੰਬਰ ਸਤਾਨਵੇਂ ਦੇ ਉੱਤੇ ਇਹ ਲਿਖਿਆ ਹੋਇਆ ਕਿਤਾਬ ਦੇ ਉੱਤੇ।
ਜੀ ਹਾਂ, ਹਾਂਜੀ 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 ਜੀ ਹਾਂ।
ਇਸ ਦੇ ਬਾਰੇ ਤੁਸੀਂ ਇਹ ਕਾਫੀ ਗੰਭੀਰ ਗਲਤੀਆਂ ਨੇ ਜਿਹੜੀਆਂ ਇਸ ਕਿਤਾਬ ਦੇ ਵਿੱਚ ਦੇਖੀਆਂ ਜਾ ਸਕਦੀਆਂ ਨੇ। ਕੀ ਤੁਸੀਂ ਬੈਠ ਕੇ ਮੀਟਿੰਗ ਕਰਕੇ ਇਸ ਮਸਲੇ ਨੂੰ ਵਿਚਾਰਨ ਦੀ ਕੋਸ਼ਿਸ਼ ਕੀਤੀ, ਬਾਕੀ ਸਿੱਖਾਂ ਤੱਕ ਜਾਣ ਦੀ ਕੋਸ਼ਿਸ਼ ਕੀਤੀ?
ਦੇਖੋ, ਸਾਡੀ ਸਿਰਮੌਰ ਸੰਸਥਾ ਜਿਹੜੀ ਹੈ, ਮਤਲਬ ਕਿ ਸੁਪਰੀਮ ਪਾਵਰ ਜਿਹੜੀ ਹੈ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ।
ਹੂੰ
ਜਦੋਂ ਮੈਂ ਉਹਨਾਂ ਕੋਲ ਜਾ ਆਇਆ, ਮੈਂ ਉਹਨਾਂ ਕੋਲ ਗਿਆ, ਸ਼੍ਰੋਮਣੀ ਕਮੇਟੀ ਮੈਂਬਰਾਂ ਕੋਲ, ਬਹੁਤ ਸਾਰੇ ਕੋਲ ਗਿਆ, ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਗਿਆ ਤੇ ਉਹਨੇ ਮੇਰੀ ਗੱਲ ਨਹੀਂ ਸੁਣੀ ਤੇ ਬਾਕੀ ਕਿਹਨੇ ਗੱਲ ਸੁਣਨੀ ਹੈ?
ਹੂੰ
ਇਸ ਕਰਕੇ ਮੈਂ ਕੋਰਟ ਵਿੱਚ ਵੀ ਗਿਆ, ਕੋਰਟ ਚੋਂ ਵੀ ਮੈਨੂੰ ਜਿਹੜੀ ਆ ਗੁਰਦੁਆਰਾ ਜੁਡੀਸ਼ੀਅਲ ਕੋਰਟ ਦੇ ਵਿੱਚੋਂ ਮੈਨੂੰ ਇਨਸਾਫ ਨਹੀਂ ਮਿਲਿਆ। ਉਹਨੇ ਵੀ ਕਹਿਤਾ ਤੂੰ ਲੇਟ ਆਇਆ। ਦੇਖੋ, ਮੈਂ ਲੇਟ ਆਇਆ, ਪਰ ਜਿਨ੍ਹਾਂ ਨੇ ਇਹ ਪ੍ਰਕਾਸ਼ਨਾ ਕੀਤੀ ਆ, ਇਹ ਕੁਝ ਗਲਤੀਆਂ ਨਹੀਂ ਹੈਗੀਆਂ। ਇਹ ਇੱਕ ਜਾਣ ਬੁੱਝ ਕੇ ਇੱਕ ਸਾਜ਼ਿਸ਼ ਦੇ ਤਹਿਤ ਇਹ ਸੱਤ ਸੌ ਬਾਈ ਪੰਨਿਆਂ ਦੀ ਕਿਤਾਬ ਹੈ, ਕੋਈ ਇੱਕ ਜਾਂ ਦੋ ਪੰਨੇ, ਕੋਈ ਦਸ ਵੀਹ ਪੰਨੇ ਨਹੀਂ ਹੈਗੇ। ਇਹ ਸਿੱਖ ਇਤਿਹਾਸ ਨਾਂ ਰੱਖਿਆ ਗਿਆ ਹੈ। ਇਹ ਇੱਕ ਸਾਜ਼ਿਸ਼ ਦੇ ਤਹਿਤ ਵੀ ਇਹਦਾ ਇੱਕ ਏਜੰਡਾ ਸੀ ਉਹਨਾਂ ਦਾ ਕਿ ਇਹਨੂੰ ਚਾਲੀ ਪੰਜਾਹ ਸਾਲ ਇਸ ਕਿਤਾਬ ਨੂੰ ਗੁਪਤ ਰੱਖਿਆ ਜਾਏ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਿੱਖ ਪ੍ਰਚਾਰਕ ਪ੍ਰਚਾਰ ਕਰਨਗੇ ਤਾਂ ਉਹਨਾਂ ਤੋਂ ਇਹ ਪੁੱਛਿਆ ਜਾਵੇਗਾ, ਜਦੋਂ ਇਹ ਕਹਿਣਗੇ ਕਿ ਅਸੀਂ ਤੀਹ ਤੀਹ ਹਜ਼ਾਰ ਦੀਆਂ ਢੱਕਾਂ ਛਡਾ ਕੇ ਲਿਆਉਂਦੇ ਰਹੇ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਹਿੰਦੂਆਂ ਦੇ ਧਰਮ ਖਾਤਰ ਆਪਣੀ ਸ਼ਹਾਦਤ ਦਿੱਤੀ ਸੀ, ਤੇ ਉਦੋਂ ਇਹ ਕਿਤਾਬ ਉਹਨਾਂ ਪ੍ਰਚਾਰਕਾਂ ਨੂੰ ਵਿਖਾਈ ਜਾਏਗੀ ਕਿ ਤੁਸੀਂ ਝੂਠ ਬੋਲਦੇ ਹੋ, ਤੁਹਾਡਾ ਇਤਿਹਾਸ ਤੇ ਆਹ ਹੈ, ਤੁਹਾਡੇ ਗੁਰੂ ਨੇ ਤੇ ਆਤਮ ਅਰਜਨ ਨੇ ਆਤਮ ਹੱਤਿਆ ਕੀਤੀ ਸੀ, ਤੇਗ ਬਹਾਦਰ ਜਿਹੜਾ ਉਹ ਚੋਰ ਸੀ, ਡਾਕੂ ਸੀ, ਉਹ ਚੋਰਾਂ ਨੂੰ ਪਨਾਹ ਦਿੰਦਾ ਸੀ, ਉਹਨਾਂ ਦੇ ਲੁੱਟ ਦੇ ਮਾਲ ਨਾਲ ਆਪਣਾ ਕਾਰੋਬਾਰ ਚਲਾਉਂਦਾ ਸੀ। ਜਦੋਂ ਦਿੱਲੀ ਸਰਕਾਰ ਨੂੰ ਪਤਾ ਲੱਗਾ, ਉਹਨਾਂ ਨੇ ਫੜ ਕੇ ਉਹਨੂੰ ਕਤਲ ਕਰ ਦਿੱਤਾ। ਤੇ ਤੁਹਾਡਾ ਦੇ ਵਿੱਚ ਹਿੰਦੂ ਧਰਮ ਦੀ ਖਾਤਰ ਕੀ ਦੇਣਾ?
ਹੂੰ ਹੂੰ
ਇਸ ਕਰਕੇ ਬੜੀ ਸਾਜ਼ਿਸ਼ ਦੇ ਤਹਿਤ ਇਹ ਕਿਤਾਬ ਜਿਹੜੀ ਆ, ਮੈਂ ਸਰਦਾਰ ਬਾਦਲ ਦਾ ਜਾਂ ਇਹ ਸੰਸਥਾ ਦਾ ਨਿਰਾਦਰ ਕਰਨ ਵਾਸਤੇ ਨਹੀਂ, ਪਰ ਜੋ ਸੱਚਾਈ ਹੈ ਉਹ ਜੇਕਰ ਮੈਂ ਸਿੱਖ ਕੌਮ ਤੇ ਅੱਜ ਸਾਹਮਣੇ ਨਾ ਰੱਖਾਂ, ਜੇਕਰ ਉਹ ਲਫ਼ਜ਼ ਨਾ ਕਵਾਂ, ਤੇ ਫਿਰ ਗੁਰੂ ਸਾਹਿਬ ਨੇ ਜਦੋਂ ਮਸੰਦਾਂ ਨੂੰ ਸਾੜਿਆ ਸੀ, ਤੇ ਅੱਜ ਵੀ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੇ ਮਸੰਦ ਨੇ ਸਾਡੇ ਢਾਡੀ ਕਵੀਸ਼ਰ, ਉਹ ਨਰੈਣੂ ਮਹੰਤ ਨਰੈਣੂ ਦੇ ਬਾਰੇ ਬੜੀਆਂ ਉੱਚੀ ਉੱਚੀ ਵਾਰਾਂ ਗਾਉਂਦੇ ਨੇ ਉਹਨਾਂ ਨੇ, ਪਰ ਮੱਸੇ ਰੰਗੜ ਦੀ ਗੱਲ ਵੀ ਆਉਂਦੀ ਹੈ।
ਹੂੰ
ਮੱਸੇ ਰੰਗੜ ਨੇ ਸਿਰਫ ਵੇਸਵਾ ਨਚਾਈ, ਉਹਨੇ ਹਰਮੰਦਰ ਸਾਹਿਬ ਦੇ ਵਿੱਚ ਆ ਕੇ ਉੱਥੇ ਸ਼ਰਾਬ ਪੀਤੀ ਤੇ ਉਹਦਾ ਸਿਰ ਵੱਢ ਕੇ ਲੈ ਗਏ।
ਹੂੰ ਹੂੰ
ਉਹਨੇ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਨਹੀਂ ਲਿਖੇ, ਉੱਥੇ ਹਰਮੰਦਰ ਸਾਹਿਬ ਦੀ ਬਹੁਤ ਘੋਰ ਬੇਅਦਬੀ ਕੀਤੀ, ਬਹੁਤ ਮਾੜਾ ਕਰਮ ਕੀਤਾ, ਪਰ ਉਹਦਾ ਰਿਜ਼ਲਟ ਕੀ ਹੋਇਆ ਕਿ ਸਿੱਖਾਂ ਨੂੰ ਉਹਦਾ ਸਿਰ ਵੱਢ ਕੇ ਲੈ ਗਿਆ। ਔਰ ਮੈਂ ਹੈਰਾਨ ਹਾਂ ਕਿ ਤੁਸੀਂ ਵੀ ਕਿਹਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੋਟਾਂ ਪਾਈਆਂ ਨੇ।
ਹੂੰ
ਹੁਣ ਅਸੈਂਬਲੀ ਹਾਊਸ ਦੇ ਵਿੱਚ ਆ ਜਦੋਂ ਬਜਟ ਸੈਸ਼ਨ ਜੋ ਚਾਲੂ ਹੋਇਆ ਹੈ ਤੇ ਇਹਦੇ ਵਿੱਚ ਗਵਰਨਰ ਨੇ ਮਤਾ ਪੜਿਆ ਔਰ ਉਹਦੇ ਵਿੱਚ ਪ੍ਰਾਪਤੀਆਂ ਗਿਣਾਈਆਂ ਨੇ ਬਾਦਲ ਸਰਕਾਰ ਦੀਆਂ ਕਿ ਬਹੁਤ ਵੱਡੀਆਂ ਪ੍ਰਾਪਤੀਆਂ ਹੋਈਆਂ ਨੇ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿੱਤ ਪ੍ਰਾਪਤ ਕੀਤੀ ਆ, ਦਿੱਲੀ ਕਮੇਟੀ ਤੇ ਜਿੱਤ ਪ੍ਰਾਪਤ ਕੀਤੀ ਆ।
ਹੂੰ
ਔਰ ਇਹ ਜਿਹੜੀ ਸਰਕਾਰ ਹੈ ਇਹ ਜਿੱਤਾਂ ਪ੍ਰਾਪਤ ਕਰਕੇ ਕਰਨਗੇ ਕੀ? ਇਹ ਜਿਹੜੀਆਂ ਜਿੱਤਾਂ ਨੇ ਇਹਨਾਂ ਨੂੰ ਵੋਟਾਂ ਜਿਹੜੀਆਂ ਨੇ ਕਿਸ ਤਰ੍ਹਾਂ ਲਈਆਂ? ਸਰਕਾਰੀ ਦਬਾਅ ਦੇ ਨਾਲ, ਪੈਸੇ ਨਾਲ ਖਰੀਦ ਕੇ।
ਹੂੰ
ਸਿੱਖਾਂ ਦੀਆਂ ਵੋਟਾਂ ਨਹੀਂ ਪਈਆਂ।
ਆਪਾਂ ਬਲਦੇਵ ਸਿੰਘ ਜੀ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ। ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦਿਆਂ ਕਿ ਜੇ ਕੋਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਾਂ ਉਹਨਾਂ ਦੇ ਸਾਬਕਾ ਮੈਂਬਰ ਜਾਂ ਕੁਝ ਲੋਕ ਸਿੱਖ ਕੌਮ ਦੇ ਨਾਲ ਸੰਬੰਧਿਤ ਇਹ ਪ੍ਰੋਗਰਾਮ ਦੇਖ ਰਹੇ ਹੋਣਗੇ ਤਾਂ ਉਹ ਸਾਨੂੰ ਕਾਲ ਕਰ ਸਕਦੇ ਨੇ। ਗੰਭੀਰਤਾ ਵਾਲਾ ਮੁੱਦਾ ਹੈਗਾ, ਉਸ ਤੇ ਸਾਡੇ ਨਾਲ ਗੱਲਬਾਤ ਕਰ ਸਕਦੇ ਨੇ। ਸਾਡੇ ਨਾਲ ਕਾਲਰ ਜੁੜੇ ਹੋਏ ਨੇ, ਪਹਿਲਾਂ ਉਹਨਾਂ ਤੋਂ ਪੁੱਛਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਇਸ ਵਿਸ਼ੇ ਦੇ ਉੱਤੇ। ਹੈਲੋ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਬੋਲਦੇ ਹੋ?
ਹਾਂਜੀ, ਗੁਰਜੀਤ ਸਿੰਘ ਬੋਲ ਰਿਹਾ ਜੀ ਮਲੋਟ ਤੋਂ।
ਹਾਂਜੀ ਗੁਰਜੀਤ ਸਿੰਘ ਜੀ, ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ?
ਸਰ, ਮੈਂ ਇਹ ਗੱਲ ਕਰਨਾ ਚਾਹੁੰਦਾ ਕਿ ਜਦੋਂ ਇਹਨਾਂ ਕੋਲ ਭਾਈ ਬਲਦੇਵ ਸਿੰਘ ਕੋਲ ਕਿਤਾਬ ਲੇਟ ਪਹੁੰਚੀ ਹੈ, ਹੁਣ ਇਹ ਕਹਿੰਦੇ ਕਿ ਲੇਟ ਪਹੁੰਚੀ, ਜਦੋਂ ਸਿੱਖ ਚਿੰਤਕ ਕੋਈ ਕਿਤਾਬ ਰੀਡ ਕਰੇਗਾ ਤਾਂ ਹੌਲੀ ਹੌਲੀ ਪਹੁੰਚਦੀ ਇਹਨਾਂ ਕੋਲ।
ਹੂੰ ਹੂੰ
ਦੂਸਰਾ, ਅੱਜ ਇਸ ਨੂੰ ਨਕਾਰਿਆ ਜਾ ਰਿਹਾ। ਦੂਜਾ, ਤੁਸੀਂ ਇਸ ਨੂੰ ਮੀਡੀਆ ਤੇ ਦੇ ਰਹੇ ਹੋ, ਜਦੋਂ ਕੋਈ ਗੱਲ ਪੁਆਇੰਟ ਦੀ ਕਰਦੇ ਆ ਤੁਸੀਂ ਉਸ ਗੱਲ ਨੂੰ ਟੋਕ ਦਿੰਦੇ ਹੋ।
ਹਾਂਜੀ
ਤਾਂ ਜਦੋਂ ਇਸ ਗੱਲ ਨੂੰ ਆਪਣਾ ਮੀਡੀਆ ਹੀ ਟੋਕੇਗਾ ਕਿਸੇ ਸਰਕਾਰ ਦੇ ਪ੍ਰਭਾਵ ਹੇਠ ਆ ਕੇ, ਤਾਂ ਗੱਲ ਕਿਵੇਂ ਸਿੱਖ ਚਿੰਤਕਾਂ ਤੱਕ ਪਹੁੰਚੇਗੀ?
ਹਾਂ, ਬਿਲਕੁਲ ਤੁਸੀਂ ਸਹੀ ਕਿਹਾ। ਜਦੋਂ ਅਸੀਂ ਸਟੂਡੀਓ 'ਚ ਬੈਠੇ ਹੁੰਦੇ ਹਾਂ, ਅਸੀਂ ਕੁਝ ਅਜਿਹੇ ਸ਼ਬਦ ਮਹੱਤਵਪੂਰਨ ਹਸਤੀਆਂ ਬਾਰੇ ਜਾਂ ਤੁਹਾਡੇ ਬਾਰੇ ਜਾਂ ਕਿਸੇ ਬਾਰੇ ਵੀ ਸਾਨੂੰ ਨਹੀਂ ਬੋਲਣਾ ਚਾਹੀਦਾ। ਇਹ ਸਾਡਾ ਕਾਇਦਾ ਹੁੰਦਾ, ਸਾਨੂੰ ਕਾਇਦੇ 'ਚ ਰਹਿਣਾ ਚਾਹੀਦਾ। ਬਾਕੀ ਅਸੀਂ ਕਿਸੇ ਨੂੰ ਰੋਕਦੇ ਨਹੀਂ ਹੈਗੇ, ਜੋ ਮਰਜ਼ੀ ਤੁਸੀਂ ਬੋਲ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਹੋਏ ਨੇ, ਅਸੀਂ ਉਹਨਾਂ ਨੂੰ ਦੇਖਦੇ ਹਾਂ ਕੀ ਕਹਿੰਦੇ ਨੇ ਉਹ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ। ਮੈਂ ਰਜਿੰਦਰ ਸਿੰਘ ਬੈਨੀਪਾਲ ਬੋਲਦਾ ਜੀ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ।
ਵਾਹ ਜੀ ਵਾਹ, ਰਜਿੰਦਰ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਪੰਜਾਬ ਪੰਜਾਬ ਦਾ ਮੀਤ ਪ੍ਰਧਾਨ ਆ ਮੈਂ।
ਸਵਾਗਤ ਹੈ ਜੀ, ਬਹੁਤ ਖੁਸ਼ੀ ਹੈ ਤੁਸੀਂ।
ਹਾਂ, ਇਹ ਜਿਹੜਾ ਇਹ ਇਹ ਜਿਹੜੀ ਕਿਤਾਬ ਦੀ ਘਟਨਾ ਜੀ, ਇਹ ਬਹੁਤ ਗਲਤ ਹੈ।
ਹਾਂਜੀ, ਹੁਕਮ ਕਰੋ, ਕੀ ਗੱਲ ਕਰਨੀ ਚਾਹੁੰਦੇ ਹੋ? ਹਾਂਜੀ
ਇਹ ਸਿੱਖ ਧਰਮ ਨੂੰ ਬਹੁਤ ਵੱਡੀ ਸੱਟ ਵੱਜੀ ਆ। ਜਿਹੜੀ ਸ਼੍ਰੋਮਣੀ ਕਮੇਟੀ ਆ ਬਿਲਕੁਲ ਸਰਕਾਰੀ ਆ। ਇਹ ਜਿਹੜੇ ਉੱਤੋਂ ਮਤੇ ਪਾਸ ਹੁੰਦੇ ਨੇ ਬਿਲਕੁਲ ਸਰਕਾਰੀ ਹੁੰਦੇ ਨੇ, ਬਾਦਲ ਸਾਹਿਬ ਦੇ ਕਹੇ ਤੇ ਹੁੰਦੇ ਨੇ। ਹੈ ਜੀ।
ਹਾਂਜੀ, ਸੁਣ ਰਹੇ ਹਾਂ, ਬੋਲੋ।
ਹਾਂ, ਇਹ ਇਹ ਹੁਣ ਸ਼੍ਰੋਮਣੀ ਕਮੇਟੀ ਸਰਕਾਰੀ ਰਹਿ ਗਈ। ਜੋ ਸਰਦਾਰ ਜੀ ਨੇ ਸਨਮਾਨਤਯੋਗ ਨੇ ਜਿਨ੍ਹਾਂ ਨੇ ਕਿਤਾਬ ਲਿਆਂਦੀ ਹੈ, ਅਸੀਂ ਇਹਨਾਂ ਨੂੰ ਕਿਸੇ ਵੇਲੇ ਇਕੱਠੇ ਹੋ ਕੇ ਸਨਮਾਨ ਕਰਾਂਗੇ ਇਹਨਾਂ ਦਾ।
ਵਾਹ ਜੀ ਵਾਹ, ਬਲਦੇਵ ਸਿੰਘ ਜੀ ਗੱਲ ਕਰੋ।
ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਸਨਮਾਨ ਮੈਂ ਤਾਂ ਇਹੀ ਕਹਾਂਗਾ ਵੀ ਸਨਮਾਨ ਗੁਰੂ ਦਾ ਹੋਣਾ ਚਾਹੀਦਾ।
ਹਾਂਜੀ ਹਾਂ,
ਜੋ ਗੁਰੂ ਸਾਹਿਬਾਂ ਦੇ ਨਿਰਾਦਰ ਵਾਸਤੇ ਇਹਨਾਂ ਕੀਤਾ, ਇਹ 'ਚ ਸਾਨੂੰ ਇਕਜੁੱਟ ਹੋ ਕੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਚੱਲਣ ਦੀ ਜ਼ਰੂਰਤ ਹੈ।
ਹਾਂਜੀ ਹਾਂ। ਅਸੀਂ ਜੀ ਹਰ ਕੁਰਬਾਨੀ ਦੇਣ ਨੂੰ ਤਿਆਰ ਆ। ਮੈਂ ਮੀਤ ਪ੍ਰਧਾਨ ਆ ਪੰਜਾਬ ਦਾ।
ਮਿਹਰਬਾਨੀ, ਧੰਨਵਾਦ।
ਹਾਂ ਦੇਖੋ ਜੀ, ਕਿੱਡੀ ਵੱਡੀ ਮਤਲਬ ਹਸਤੀ ਨੇ ਸਾਡੇ ਨਾਲ ਗੱਲ ਕੀਤੀ ਇਸ ਵੇਲੇ। ਹੋਰ ਵੀ ਜਿਹੜੇ ਸੱਜਣ ਦੇਖ ਰਹੇ ਨੇ ਪ੍ਰੋਗਰਾਮ, ਉਹ ਆਪਣੇ ਵਿਚਾਰ ਸਾਂਝੇ ਕਰ ਸਕਦੇ ਨੇ। ਭਾਈ ਬਲਦੇਵ ਸਿੰਘ ਸਿੱਖ ਚਿੰਤਕ ਨੇ ਸਾਡੇ ਨਾਲ ਬੈਠੇ ਨੇ, ਇਹ ਮਹੱਤਵਪੂਰਨ ਮਸਲਾ ਹੈਗਾ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਹੋਏ ਨੇ। ਹੈਲੋ,
ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਬੋਲਦੇ ਹੋ?
ਮੈਂ ਦਰਬਾਰ ਸਿੰਘ ਬੋਲਦਾ ਜੀ ਪਟਿਆਲੇ ਤੋਂ।
ਹਾਂਜੀ ਗੁਰਪਾਲ ਸਿੰਘ ਜੀ, ਕੀ ਗੱਲ ਕਰਨੀ ਚਾਹੁੰਦੇ ਹੋ?
ਮੈਂ ਗੱਲ ਇਹ ਕਰਨੀ ਚਾਹੁੰਦਾ ਜੀ, ਇੱਕ ਐਡ ਆਉਂਦੀ ਹੈ ਟੀਵੀ ਤੇ, ਅਠਾਰਾਂ ਤਰੀਕ ਨੂੰ ਨਾਟਕ ਸ਼ੁਰੂ ਹੋ ਰਿਹਾ ਤੇ ਉਹ ਜਿਹੜੀ ਨਾਇਕਾ ਹੈ ਉਹਦੇ ਵਿੱਚ ਉਹਦਾ ਨਾਮ ਗੁਰਬਾਣੀ ਰੱਖਿਆ, ਜਦ ਕਿ ਨਾਇਕਾ ਤਾਂ ਕਿਸੇ ਨਾਲ ਪਿਆਰ ਕਰਦੀ ਹੈ, ਜੱਫੀਆਂ ਪਾਉਂਦੀ ਹੈ ਕਿਤੇ, ਉਹ ਜੋ ਵੀ ਨਾਟਕ ਦੇ ਵਿੱਚ ਉਲਟੇ ਸਿੱਧੇ ਜਿਹੇ ਚੱਲਦੇ ਨੇ।
ਹਾਂਜੀ ਹਾਂਜੀ ਹਾਂਜੀ। ਗੁਰਪਾਲ ਸਿੰਘ ਜੀ, ਤੁਹਾਨੂੰ ਮੈਂ ਟੋਕਾਂਗਾ, ਤੁਸੀਂ ਸੁਣਦੇ ਰਹੋ ਮੇਰੀ ਗੱਲ। ਗੁਰਬਾਣੀ ਜਿਹੜਾ ਨਾਟਕ ਆ ਰਿਹਾ ਹੈ, ਉਹ ਗੱਲ ਬਾਅਦ ਦੀ ਹੈ। ਜੇ ਸਾਡੀ ਸੰਸਥਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਸ ਵੱਲੋਂ ਉੱਨੀ ਸੌ ਨੜਿਨਵੇਂ ਚ ਜਿਹੜਾ ਸਿੱਖ ਇਤਿਹਾਸ ਦੀ ਕਿਤਾਬ ਛਾਪੀ ਗਈ ਹੈ, ਉਹ ਮੈਂ ਕਹਿੰਦਾ ਜ਼ਿਆਦਾ ਗੰਭੀਰ ਮਸਲਾ ਹੈਗਾ।
ਉਹ ਕਿਤਾਬ ਤਾਂ ਚੱਲ ਰਹੀ ਹੈ, ਮੈਂ ਦੇਖ ਰਿਹਾ, ਟੀਵੀ ਦੇਖ ਰਿਹਾ। ਮੈਂ ਮੈਂ ਸ਼੍ਰੋਮਣੀ ਕਮੇਟੀ 'ਚ ਇਹ ਫੋਨ ਕਰਿਆ ਸੀ, ਗੱਲ ਫੇਰ ਉੱਥੇ ਹੀ ਆਉਂਦੀ ਹੈ, ਤਾਂ ਉਹ ਕਹਿੰਦੇ ਕਿ ਲਿਖਤੀ ਦਿਓ।
ਹਾਂਜੀ। ਹੂੰ ਹੂੰ ਹੂੰ
ਮੈਂ ਕੋਈ ਮੁਕੱਦਮਾ ਕਰ ਰਿਹਾ ਜੇ ਮੈਂ ਆਗਾਹ ਕਰ ਰਿਹਾ ਕਿਸੇ ਗੱਲ ਤੋਂ ਵੀ ਇਹ ਗੁਰਬਾਣੀ ਲਫ਼ਜ਼ ਤਾਂ ਜਦੋਂ ਯੂਜ਼ ਕਰਿਆ ਜਾਊਗਾ ਤਾਂ ਉਹ ਗਲਤ ਪ੍ਰਭਾਵ ਜਾਊਗਾ, ਤਾਂ ਇੱਥੋਂ ਤਾਂ ਫਿਰ ਸਿੱਧ ਹੁੰਦਾ ਇਹੀ ਗੱਲ ਹੈ ਵੀ ਉਹ ਕਿਤਾਬ ਦਾ ਵੀ ਕੋਈ ਅਸਰ ਨਹੀਂ ਹੋਇਆ ਤੇ ਸਾਡਾ ਵੀ ਕੋਈ ਅਸਰ ਨਹੀਂ ਹੋਣਾ।
ਬਿਲਕੁਲ ਸਹੀ ਗੱਲ ਕੀਤੀ ਹੈ ਜੀ ਤੁਸੀਂ। ਕਿਤੇ ਨਾ ਕਿਤੇ ਗੱਲ ਨੂੰ ਤੋੜਿਆ ਮਰੋੜਿਆ ਜਾਂਦਾ, ਕਿਤੇ ਨਾ ਕਿਤੇ ਉਹਨੂੰ ਕੁਰਾਹੇ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਬਲਦੇਵ ਸਿੰਘ ਜੀ, ਬੜੀ ਸਹੀ ਗੱਲ ਕੀਤੀ ਹੈ ਇਹਨਾਂ ਨੇ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਡੇ ਨਾਲ ਜੁੜੇ। ਇੱਕ ਹੋਰ ਸਾਡੇ ਨਾਲ ਕਾਲਰ ਜੁੜੇ ਹੋਏ ਨੇ, ਅਸੀਂ ਦੇਖਦੇ ਹਾਂ ਉਹ ਕੀ ਕਹਿੰਦੇ ਨੇ। ਹੈਲੋ,
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ, ਕਿੱਥੋਂ ਬੋਲਦੇ ਹੋ?
ਹੈਲੋ, ਲੱਗਦਾ ਉਹ ਇੰਤਜ਼ਾਰ ਨਹੀਂ ਕਰ ਸਕੇ, ਕਾਫੀ ਦੇਰ ਦੇ ਇੰਤਜ਼ਾਰ ਕਰ ਰਹੇ ਹੋਣਗੇ। ਸਾਡੀਆਂ ਜਿਹੜੀਆਂ ਲਾਈਨਾਂ ਨੇ ਕਾਫੀ ਜ਼ਿਆਦਾ ਬਿਜ਼ੀ ਹੋ ਜਾਂਦੀਆਂ ਨੇ ਇੱਕਦਮ। ਬਹੁਤ ਸਾਰੇ ਸੱਜਣ ਸਾਡੇ ਜਿਹੜੇ ਦੋਸਤ ਮਿੱਤਰ ਨੇ ਉਹ ਗੱਲ ਕਰਨੀ ਚਾਹੁੰਦੇ ਨੇ ਇਸ ਸ਼ੋਅ ਦੇ ਜ਼ਰੀਏ, ਪਰ ਸਾਡੀ ਮਜਬੂਰੀ ਹੁੰਦੀ ਹੈ ਕਿ ਸਮੇਂ ਦੀ ਘਾਟ ਕਾਰਨ ਤੇ ਲਾਈਨਾਂ ਬਿਜ਼ੀ ਹੋਣ ਕਾਰਨ ਅਸੀਂ ਕਾਲ ਨਹੀਂ ਲੈ ਸਕਦੇ। ਇਹ ਆਪਸ 'ਚ ਮੇਲ ਕੇ ਦੇਖ ਰਹੇ ਜੇ, ਪਟਿਆਲੇ ਤੋਂ ਸੱਜਣ ਨੇ ਕਾਲ ਕੀਤੀ ਸੀ ਆਪਾਂ ਨੂੰ, ਗੁਰਬਾਣੀ ਸੀਰੀਅਲ ਅਤੇ ਇਹ ਕਿਤਾਬ ਦੇ ਨਾਲ ਤੁਸੀਂ ਕੰਪੈਰੀਟਿਵਲੀ ਕਿਵੇਂ ਦੇਖਦੇ ਹੋ?
ਦੇਖੋ, ਮੈਂ ਬੇਨਤੀ ਕਰਾਂਗਾ ਕਿ ਉਹਨਾਂ ਲੋਕਾਂ ਦੀ ਜਿਹੜੀ ਆ ਉਹ ਹਿੰਮਤ ਕਿਉਂ ਪੈ ਰਹੀ ਹੈ? ਉਹ ਇਸ ਕਰਕੇ ਪੈ ਰਹੀ ਆ ਕਿ ਜੇਕਰ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਤਰ੍ਹਾਂ ਦੀਆਂ ਕਿਤਾਬਾਂ ਛਪਾਏਗੀ ਤੇ ਫਿਰ ਗੁਰੂ ਸਾਹਿਬਾਂ ਦੇ ਜਾਂ ਇਹ ਗੁਰਬਾਣੀ ਦੇ ਇਹਦਾ ਨਿਰਾਦਰ ਕਰਨ ਵਾਸਤੇ ਦੂਸਰਿਆਂ ਦੇ ਤੇ ਆਪਣੇ ਆਪ ਹੌਸਲੇ ਵਧਣਗੇ। ਜੇਕਰ ਅਦਾਲਤਾਂ ਤੇ ਸਾਡੀ ਸੁਪਰੀਮ ਪਾਵਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਜੇਕਰ ਉਹ ਇਹਨਾਂ ਦੇ ਖਿਲਾਫ ਐਕਸ਼ਨ ਲੈਂਦਾ ਤੇ ਕਿਸੇ ਦੂਸਰੇ ਦੀ ਗੈਰ ਸਿੱਖ ਦੀ ਹਿੰਮਤ ਨਾ ਪੈਂਦੀ। ਇਹ ਜੋ ਕੁਝ ਵੀ ਅੱਜ ਹੋ ਰਿਹਾ ਇਹ ਸਾਰੇ ਦਾ ਸਾਰਾ ਇਹ ਆਰਐਸਐਸ ਦੇ ਦਬਾਅ ਥੱਲੇ ਇਹਨਾਂ ਵੱਲੋਂ ਕੋਈ ਕਾਰਵਾਈ ਨਾ ਕਰਨ ਤੇ ਔਰ ਗੁਰਦੁਆਰਾ ਜੁਡੀਸ਼ੀਅਲ ਵੱਲੋਂ ਜਿਹੜੀ ਕਾਰਵਾਈ ਇਹਨਾਂ ਦੇ ਖਿਲਾਫ ਕੋਈ ਐਕਸ਼ਨ ਨਾ ਲੈਣ ਕਰਕੇ ਇਹ ਸਾਰਾ ਕੁਝ ਹੋ ਰਿਹਾ।
ਦੋ ਕਾਲਰ ਜੁੜੇ ਹੋਏ ਨੇ ਸਾਡੇ ਨਾਲ, ਅਸੀਂ ਦੇਖਦੇ ਹਾਂ ਉਹ ਕੀ ਕਹਿੰਦੇ ਨੇ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ, ਕਿੱਥੋਂ ਬੋਲਦੇ ਹੋ?
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁਰਪ੍ਰੀਤ ਸਿੰਘ ਬੋਲਦਾ ਜੀ ਨਾਭੇ ਤੋਂ।
ਗੁਰਪ੍ਰੀਤ ਸਿੰਘ ਜੀ, ਤੁਹਾਡਾ ਸਵਾਗਤ ਹੈ, ਕੀ ਗੱਲ ਕਰਨੀ ਚਾਹੁੰਦੇ ਹੋ?
ਗੱਲ ਕਰਨੀ ਇਹ ਚਾਹੁੰਦਾ ਸੁਰਿੰਦਰ ਜੀ, ਸਿਰਸਾ ਸਾਹਿਬ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਐਡਾ ਵੱਡਾ ਮਤਲਬ ਮਸਲਾ ਟੀਵੀ ਤੇ ਚੈਨਲ ਤੇ ਲਿਆਂਦਾ ਹੈ ਨਾ ਜੀ।
ਹਾਂਜੀ ਹਾਂਜੀ
ਦੂਸਰੀ ਬੇਨਤੀ ਇਹ ਹੈ ਵੀ ਇਹਨਾਂ ਨੇ ਸਿੱਖ ਜੁਡੀਸ਼ੀਅਲ ਦੇ ਵਿੱਚ ਕੇਸ ਕੀਤਾ, ਉੱਥੋਂ ਕੇਸ ਹਾਰ ਗਏ।
ਹਾਂਜੀ, ਹਾਂਜੀ
ਕੇਸ ਹਾਰਨ ਤੋਂ ਬਾਅਦ ਜੀ ਦੇਖੋ ਬੈਨੀਪਾਲ ਜੀ ਨੇ ਫੋਨ ਕੀਤਾ, ਭਾਰਤੀ ਕਿਸਾਨ ਯੂਨੀਅਨ ਦੇ ਨੇ ਵੀ ਸਾਡੀ ਜਾਨ ਹਾਜ਼ਰ ਹੈ।
ਹਾਂਜੀ, ਠੀਕ ਹੈ।
ਮੈਂ ਕਹਿੰਦਾ ਜਾਨ ਦੀ ਲੋੜ ਨਹੀਂ ਹੈਗੀ, ਤੁਸੀਂ ਸਾਰੇ ਇਕੱਠੇ ਹੋ ਗਏ ਸਿੱਖ ਜੁਡੀਸ਼ੀਅਲ ਦੇ ਖਿਲਾਫ ਮਾਨਯੋਗ ਹਾਈ ਕੋਰਟ ਦੇ ਵਿੱਚ ਵੀ ਰਿਟ ਕੀਤੀ ਜਾ ਸਕਦੀ ਹੈ ਜੀ।
ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ, ਧੰਨਵਾਦ ਹੈ ਤੁਹਾਡਾ ਸੁਲਝਾ ਦੇਣ ਦਾ, ਤੇ ਮੈਂ ਆ ਜਿਹੜੀ ਆ ਸਰਟੀਫਾਈਡ ਕਾਪੀ ਲੈ ਆ ਆਰਡਰਾਂ ਦੀ, ਤੇ ਮੈਂ ਅੱਜ ਹਾਈ ਕੋਰਟ ਦੇ ਵਿੱਚ ਆਪਣੇ ਵਕੀਲ ਨੂੰ ਇਹ ਕਾਪੀ ਦੇ ਕੇ ਜਾ ਰਿਹਾ। ਇਹ ਮੈਂ ਕੇਸ ਹਾਈ ਕੋਰਟ ਦੇ ਵਿੱਚ ਅਪੀਲ ਪਾ ਰਿਹਾ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਹੋਰ ਵੀ ਬਹੁਤ ਸਾਰੇ ਮਸਲੇ ਨੇ ਜਿਹੜੇ ਹਾਈ ਕੋਰਟ 'ਚ ਭੇਜਣ ਵਾਲੇ ਨੇ ਜੀ। ਵੈਸੇ ਤੁਸੀਂ ਤਾਂ ਬਹੁਤ ਚੱਕੇ ਨੇ, ਬਹੁਤ ਮਸਲੇ ਚੱਕੇ ਨੇ ਜੀ। ਧੰਨਵਾਦ।
ਮਿਹਰਬਾਨੀ, ਧੰਨਵਾਦ।
ਗੁਰਪ੍ਰੀਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇੱਕ ਹੋਰ ਕਾਲਰ ਜੁੜੇ ਹੋਏ ਨੇ ਸਾਡੇ ਨਾਲ। ਹੈਲੋ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸੁਰਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਮੈਂ ਸੁਖਵਿੰਦਰ ਸਿੰਘ ਬੋਲ ਰਿਹਾ ਜੀ ਲੁਧਿਆਣੇ ਤੋਂ।
ਸੁਖਵਿੰਦਰ ਜੀ, ਸਵਾਗਤ ਹੈ, ਕੀ ਗੱਲ ਕਰਨੀ ਚਾਹੁੰਦੇ ਹੋ ਇਸ ਸ਼ੋਅ ਦੇ ਜ਼ਰੀਏ?
ਮੈਂ ਇਹ ਕਹਿਣਾ ਚਾਹੁੰਦਾ ਜੀ, ਜਿਹੜੀ ਸ਼੍ਰੋਮਣੀ ਕਮੇਟੀ ਹੈ, ਬਾਦਲ ਤਾਂ ਸਿਰਫ ਆਪਣੀਆਂ ਜੇਬਾਂ ਭਰਨ ਤੇ ਲੱਗਿਆ ਹੋਇਆ ਜੀ।
ਅੱਛਾ ਜੀ,
ਇਹਨੂੰ ਸਿੱਖ ਧਰਮ ਨਾਲ ਕੋਈ ਲੈਣ ਦੇਣਾ ਨਹੀਂ ਹੈਗਾ।
ਹਾਂਜੀ,
ਇਹਨਾਂ ਨੇ ਸਿਰਫ ਆਪਣਾ ਹੀ ਸੋਚਣਾ ਹੈ, ਇਹ ਸਿੱਖ ਤਾਂ ਹੈ ਹੀ ਨਹੀਂ ਗੇ। ਜੇ ਸਿੱਖ ਹੋਣ ਸਿੱਖ ਜੇ ਸਿੱਖ ਹੋਣ ਤਾਂ ਇਹ ਜੇ ਸਿੱਖ ਹੋਣ ਤਾਂ ਪਹਿਲਾਂ ਇਹ ਆਪਣੇ ਧਰਮ ਬਾਰੇ ਸੋਚਣ।
ਉਹਨਾਂ ਨੂੰ ਫਖਰ ਹੈ ਕੌਮ ਦਾ ਅਕਾਲ ਤਖਤ ਤੋਂ।
ਇਹ
ਸੁਖਵਿੰਦਰ ਜੀ, ਫਖਰ ਏ ਕੌਮ ਦਾ ਉਹਨਾਂ ਨੂੰ ਸਨਮਾਨ ਦਿੱਤਾ ਗਿਆ ਸ਼੍ਰੀ ਅਕਾਲ ਤਖਤ ਵੱਲੋਂ,
ਹਾਂਜੀ,
ਫਖਰ ਏ ਕੌਮ ਦਾ ਸਨਮਾਨ ਦਿੱਤਾ ਗਿਆ ਸਰਦਾਰ ਬਾਦਲ ਨੂੰ ਅਕਾਲ ਤਖਤ ਵੱਲੋਂ।
ਉਹ ਤਾਂ ਜੀ ਉਹਨਾਂ ਦੇ ਆਪਦੇ ਬੰਦੇ ਨੇ ਜਿਹੜੇ ਸਨਮਾਨ ਕਰਦੇ ਨੇ, ਕੋਈ ਆਮ ਪਬਲਿਕ ਤਾਂ ਹੈ ਨਹੀਂ। ਉਹਨਾਂ ਦੇ ਆਪਦੇ ਪਿੱਠੂ ਨੇ ਜਿਹੜੇ ਜਿਨ੍ਹਾਂ ਦੇ ਲਈ ਉਹ ਪੈਸੇ ਇਕੱਠੇ ਕਰਦੇ ਨੇ।
ਸੁਖਵਿੰਦਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਕਾਫੀ ਵੱਡੀ ਗੱਲ ਕੀਤੀ ਹੈ ਤੇ ਮੇਰਾ ਖਿਆਲ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਸਾਨੂੰ ਦੇਖ ਰਹੇ ਹੋਣਗੇ ਕਿਤੇ ਨਾ ਕਿਤੇ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ। ਇਹਨਾਂ ਦਾ ਕਹਿਣਾ ਕਿ ਉਹਨਾਂ ਦੇ ਬੰਦੇ ਨੇ ਜਿਹੜੇ ਉਹਨਾਂ ਨੂੰ ਸਨਮਾਨ ਦੇਣ ਵਾਲੇ ਨੇ।
ਬਿਲਕੁਲ ਜੀ, ਉਹਨਾਂ ਦੇ ਬੰਦੇ ਨੇ, ਚਾਪਲੂਸ ਨੇ ਉਹਨਾਂ ਦੇ। ਜੇ ਚਾਪਲੂਸ ਨਾ ਹੋਣ ਤਾਂ ਅੱਜ ਤੱਕ ਕੋਈ ਵੀ ਗਿਆਨੀ ਗੁਰਬਚਨ ਸਿੰਘ ਜਾਂ ਇਸ ਤੋਂ ਪਹਿਲਾਂ ਗਿਆਨੀ ਜੋਗਿੰਦਰ ਸਿੰਘ ਵਦਾਤੀ, ਇਹਨਾਂ ਨੇ ਕੋਈ ਵੀ ਐਸਾ ਮਸਲਾ ਹੈ ਜਿਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੱਲੋਂ ਜਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜਾਂ ਇਹਨਾਂ ਦੇ ਬੰਦਿਆਂ ਵੱਲੋਂ ਕੋਈ ਇਸ ਤਰ੍ਹਾਂ ਦਾ ਜਿਹੜਾ ਗੁਰੂ ਦੇ ਨਾਲ ਸੰਬੰਧਿਤ, ਗੁਰਦੁਆਰਿਆਂ ਦੇ ਨਾਲ ਸੰਬੰਧਿਤ, ਸਿੱਖ ਧਰਮ ਦੇ ਨਾਲ ਸੰਬੰਧਿਤ ਕੋਈ ਨਿਰਾਦਰ ਕੀਤਾ ਗਿਆ ਹੋਵੇ ਤੇ ਇਹਨਾਂ ਨੂੰ ਸੱਦਿਆ ਗਿਆ ਹੋਵੇ? ਜਿਸ ਤਰ੍ਹਾਂ ਸਰਸਾ ਸਾਹਿਬ ਦੀ ਗੱਲ ਕਰ ਲਓ, ਉਹਦੇ ਬਾਰੇ ਅੱਜ ਤੱਕ ਇਹਨਾਂ ਨੇ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਕੀਤਾ, ਲੇਕਿਨ ਹੁਕਮਨਾਮੇ ਦੀ ਪਾਲਣਾ ਕਰਨ ਵਾਲੇ ਭਾਈ ਦਲਜੀਤ ਸਿੰਘ ਬਿੱਟੂ ਤੇ ਭਾਈ ਕੁਲਬੀਰ ਸਿੰਘ ਬੜਾ ਪਿੰਡ, ਸ਼੍ਰੋਮਣੀ ਅਕਾਲੀ ਦਲ ਪੰਚ ਪ੍ਰਧਾਨ ਦੇ ਜਿਹੜੇ ਪ੍ਰਧਾਨ ਜਾਂ ਹੋਰ ਵਰਕਰ, ਉਹਨਾਂ ਤੇ ਸੈਂਕੜੇ ਬੰਦਿਆਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕੀਤਾ ਗਿਆ ਤੇ ਇਹਨਾਂ ਨੂੰ ਜਿਹੜਾ ਉਹ ਫਖਰੇ ਕੌਮ ਦਾ ਜਿਹੜਾ ਉਹ ਦੇ ਰਹੇ ਨੇ, ਸਨਮਾਨ ਦੇ ਰਹੇ ਨੇ, ਉਹ ਕੌਣ ਨੇ ਦੇਣ ਵਾਲੇ? ਉਹ ਸਿਰਫ ਤੇ ਸਿਰਫ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਚਾਪਲੂਸ ਨੇ। ਮੇਰਾ ਚੈਲੰਜ ਉਹਨਾਂ ਲੋਕਾਂ ਨੂੰ, ਇਸ ਟੀਵੀ ਦੇ ਰਾਹੀਂ, ਮੈਂ ਚੈਨਲ ਦੇ ਰਾਹੀਂ ਮੈਂ ਉਹਨਾਂ ਨੂੰ ਕਹਿਣਾ ਕਿ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਜਾਂ ਇਹਨਾਂ ਲੋਕਾਂ ਨੂੰ, ਅਵਤਾਰ ਸਿੰਘ ਮੱਕੜ ਵਰਗਿਆਂ ਨੂੰ ਜਾਂ ਦਿੱਲੀ ਦੇ ਵਿੱਚ ਜਿੱਤ ਪ੍ਰਾਪਤ ਕਰਨ ਵਾਲਿਆਂ ਨੂੰ, ਜਿੰਨੇ ਵੀ ਲੋਕਾਂ ਨੂੰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੰਨਣ ਵਾਲੇ ਪੰਥਕ ਲੀਡਰ ਮੰਨਦੇ ਨੇ, ਉਹ ਮੇਰੇ ਨਾਲ ਆ ਕੇ ਸਟੇਜ ਉੱਤੇ ਬੈਠ ਕੇ ਇਸ ਤਰ੍ਹਾਂ ਟੀਵੀ ਚੈਨਲ ਚ ਆ ਲੈਣ। ਜੇਕਰ ਮੈਨੂੰ ਇਹ ਇਹ ਸਾਬਤ ਕਰ ਦੇਣ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਇਹ ਮੱਕੜ ਤੇ ਇਹ ਜਥੇਦਾਰ ਗਿਆਨੀ ਜੋਗਿੰਦਰ ਸਿੰਘ ਵੇਦਾਂਤੀ ਇਹ ਸਿੱਖ ਧਰਮ ਦੇ ਅਨੁਸਾਰ ਚੱਲ ਰਹੇ ਨੇ, ਇਹ ਕੋਈ ਐਸਾ ਨਿਰਾਦਰ ਨਹੀਂ ਕਰ ਰਹੇ, ਤੇ ਮੈਨੂੰ ਜੋ ਵੀ ਸਜ਼ਾ ਦਿੱਤੀ ਜਾਵੇ, ਮੈਂ ਕਹਾਂਗਾ ਮੈਨੂੰ ਉਹ ਸਜ਼ਾ ਮਿਲਣੀ ਚਾਹੀਦੀ ਆ ਜਿਹੜੀ ਉਸ ਟਾਈਮ ਤੇ ਚੰਦੂ ਨੂੰ ਦਿੱਤੀ ਗਈ ਸੀ। ਤੇ ਜੇਕਰ ਇਹ ਆਪਣੇ ਆਪ ਨੂੰ ਸਿੱਖ ਹੋਣ ਦੇ ਮੈਂ ਕਹੂੰਗਾ ਹੱਕਦਾਰ ਹੀ ਨਹੀਂ ਗੇ, ਜਿਹੜੇ ਉਹਨੂੰ ਸਿੱਖ ਮੰਨਦੇ ਨੇ ਉਹ ਆ ਕੇ ਮੇਰੇ ਨਾਲ ਬਹਿਸ ਕਰ ਲੈਣ, ਤੇ ਜੇ ਇਹ ਨਹੀਂ ਬਹਿਸ ਕਰਦੇ ਤੇ ਫਿਰ ਇਹ ਸਮਝ ਲਓ ਕਿ ਇਹ ਕੀ ਨੇ, ਇਹ ਤੁਹਾਡੇ ਆਪਣੇ ਆਪ ਪਤਾ ਲੱਗ ਜਾਣਾ।
ਭਾਈ ਬਲਦੇਵ ਸਿੰਘ ਜੀ, ਤੁਸੀਂ ਸਟੂਡੀਓ 'ਚ ਆਏ, ਅੱਜ ਇੱਕ ਮਹੱਤਵਪੂਰਨ ਅਤੇ ਨਾਜ਼ੁਕ ਮਸਲੇ ਤੇ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਸਾਡਾ ਅੱਜ ਦਾ ਬ੍ਰੇਕਫਾਸਟ ਸ਼ੋਅ ਇੱਥੇ ਖਤਮ ਹੁੰਦਾ ਹੈ। ਤੁਸੀਂ ਸਾਨੂੰ ਆਪਣੀ ਰਾਏ ਦੇਣਾ ਨਾ ਭੁੱਲਣਾ editor at day and night news dot com ਤੇ। ਫਿਲਹਾਲ ਮੈਨੂੰ ਇਜਾਜ਼ਤ ਦਿਓ, ਕੱਲ ਸਵੇਰੇ ਫੇਰ ਮਿਲਾਂਗੇ। ਉਦੋਂ ਤੱਕ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਇਸੇ ਤਰ੍ਹਾਂ। ਧੰਨਵਾਦ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ ਫੇਸਬੁੱਕ ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ ਟਵਿੱਟਰ ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।